ਹਾਏ ਰੱਬਾ, ਇਹ ਚੜੇਲ ਸਾਡਾ ਪੁੱਤ ਖਾ ਗਈ।
ਅਠਾਈ ਤਰੀਕ ਦੀ ਉਹ ਕਾਲੀ ਰਾਤ, ਮਾਪੇ ਕੈਨੇਡਾ ਵਿੱਚ ਬੈਠੇ ਸੀ ਤੇ ਪਿੱਛੇ ਫਰੀਦਕੋਟ ਵਿੱਚ ਉਹਨਾਂ ਦਾ ਜਵਾਨ ਪੁੱਤ ਤੜਫ ਤੜਫ ਕੇ ਮਰ ਰਿਹਾ ਸੀ। ਕਾਤਿਲ ਕੋਈ ਬਾਹਰਲਾ ਨਹੀਂ ਸੀ, ਕਾਤਿਲ ਉਹ ਸੀ ਜੋ ਉਸੇ ਦੇ ਨਾਲ ਉਸੇ ਬਿਸਤਰੇ ਤੇ ਸੌਂਦੀ ਸੀ, ਉਸ ਦੀ ਪਤਨੀ। ਮਰਨ ਤੋਂ ਸਿਰਫ ਦੋ ਘੰਟੇ ਪਹਿਲਾਂ ਗੁਰਵਿੰਦਰ ਨੇ ਆਪਣੀ ਭੈਣ ਨੂੰ ਫੋਨ ਤੇ ਅਜਿਹਾ ਕੀ ਕਿਹਾ ਸੀ ਜਿਸ ਨੂੰ ਸੁਣ ਕੇ ਪੁਲਿਸ ਦੇ ਵੀ ਹੋਸ਼ ਉੱਡ ਗਏ? ਇੱਕ ਸਕਾਰਪੀਓ ਵਾਲੀ ਨੂੰਹ ਦੀ ਅਜਿਹੀ ਖੌਫਨਾਕ ਸਾਜ਼ਿਸ਼ ਜੋ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਤੇ ਜੇਕਰ ਤੁਸੀਂ ਵੀ ਆਪਣੇ ਪੁੱਤ ਦਾ ਵਿਆਹ ਬਾਹਰ ਵਾਲੀ ਕੁੜੀ ਨਾਲ ਕਰਨ ਦਾ ਸੋਚ ਰਹੇ ਹੋ, ਤਾਂ ਇਹ ਵੀਡੀਓ ਵੇਖੇ ਬਿਨਾਂ ਵਿਆਹ ਨਾ ਕਰਿਓ। ਫਰੀਦਕੋਟ ਦਾ ਪਿੰਡ ਸੁੱਖਣ ਵਾਲਾ। ਇੱਥੇ ਇੱਕ ਆਲੀਸ਼ਾਨ ਕੋਠੀ ਸੀ ਜਿਸ ਦੇ ਬਾਹਰ ਅਕਸਰ ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਖੜੀ ਰਹਿੰਦੀ ਸੀ। ਇਹ ਗੱਡੀ ਇਸ ਘਰ ਦੀ ਨੂੰਹ ਰੁਪਿੰਦਰ ਕੌਰ ਦੀ ਸੀ। ਗੁਰਵਿੰਦਰ ਸਿੰਘ, ਜੋ ਕਿ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦਾ ਸੀ, ਆਪਣੇ ਮਾਪਿਆਂ ਦਾ ਇਕਲੌਤਾ ਅਤੇ ਲਾਡਲਾ ਪੁੱਤ ਸੀ। ਉਸਨੇ ਆਪਣੀ ਪਤਨੀ ਰੁਪਿੰਦਰ ਦੇ ਹਰ ਸ਼ੌਕ ਪੂਰੇ ਕੀਤੇ ਸਨ। ਫਰੀਦਕੋਟ ਵਿੱਚ ਬੁਟੀਕ ਖੋਲ੍ਹ ਕੇ ਦਿੱਤਾ, ਮਹਿੰਗੀ ਗੱਡੀ ਦਿੱਤੀ ਅਤੇ ਪੂਰੀ ਆਜ਼ਾਦੀ ਦਿੱਤੀ। ਰੁਪਿੰਦਰ ਆਪਣੇ ਆਪ ਨੂੰ ਬਹੁਤ ਹਾਈ-ਫਾਈ ਅਤੇ ਮਾਡਰਨ ਅਖਵਾਉਂਦੀ ਸੀ। ਉਸ ਦੀਆਂ ਇੰਸਟਾਗ੍ਰਾਮ ਰੀਲਸ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਉਹ ਪਿੰਡ ਦੀ ਨੂੰਹ ਹੈ। ਪਰ ਇਸ ਚਮਕ-ਦਮਕ ਦੇ ਪਿੱਛੇ ਇੱਕ ਬਹੁਤ ਵੱਡਾ ਹਨੇਰਾ ਸੀ। ਗੁਰਵਿੰਦਰ ਦੇ ਮਾਪੇ ਕੁਝ ਮਹੀਨਿਆਂ ਲਈ ਕੈਨੇਡਾ ਗਏ ਹੋਏ ਸਨ। ਘਰ ਵਿੱਚ ਸਿਰਫ ਗੁਰਵਿੰਦਰ ਅਤੇ ਰੁਪਿੰਦਰ ਸਨ। ਗੁਰਵਿੰਦਰ ਬਹੁਤ ਖੁਸ਼ ਸੀ ਕਿ ਉਹ ਆਪਣੀ ਪਤਨੀ ਨਾਲ ਇਕੱਲਾ ਵਕਤ ਬਿਤਾ ਰਿਹਾ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਰੁਪਿੰਦਰ ਦੇ ਦਿਮਾਗ ਵਿੱਚ ਕੁਝ ਹੋਰ ਹੀ ਚੱਲ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਗੁਰਵਿੰਦਰ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ। ਜਦੋਂ ਵੀ ਉਹ ਸ਼ਾਮ ਨੂੰ ਬੈਂਕ ਤੋਂ ਆਉਂਦਾ, ਰੁਪਿੰਦਰ ਬੜੇ ਪਿਆਰ ਨਾਲ ਉਸ ਨੂੰ ਚਾਹ ਦਿੰਦੀ। ਚਾਹ ਪੀਂਦਿਆਂ ਹੀ ਗੁਰਵਿੰਦਰ ਨੂੰ ਗੂੜ੍ਹੀ ਨੀਂਦ ਆ ਜਾਂਦੀ। ਅਸਲ ਵਿੱਚ ਇਹ ਚਾਹ ਨਹੀਂ, ਬਲਕਿ ਨੀਂਦ ਦੀਆਂ ਗੋਲੀਆਂ ਅਤੇ ਨਸ਼ੇ ਦਾ ਮਿਸ਼ਰਣ ਸੀ। ਗੁਰਵਿੰਦਰ ਦੇ ਸੌਂਦੇ ਹੀ ਘਰ ਦਾ ਪਿਛਲਾ ਦਰਵਾਜ਼ਾ ਖੁੱਲ੍ਹਦਾ ਸੀ। ਹਨੇਰੇ ਵਿੱਚ ਇੱਕ ਪਰਛਾਵਾਂ ਅੰਦਰ ਆਉਂਦਾ ਸੀ। ਇਹ ਹਰਕਮਲਪ੍ਰੀਤ ਸੀ, ਰੁਪਿੰਦਰ ਦਾ ਆਸ਼ਿਕ, ਜੋ ਸੋਸ਼ਲ ਮੀਡੀਆ ਰਾਹੀਂ ਉਸ ਨੂੰ ਮਿਲਿਆ ਸੀ। ਦੋਵੇਂ ਸਾਰੀ ਰਾਤ ਗੁਰਵਿੰਦਰ ਦੇ ਹੀ ਘਰ ਵਿੱਚ ਉਸੇ ਦੀ ਛੱਤ ਹੇਠਾਂ ਰੰਗ ਰਲੀਆਂ ਮਨਾਉਂਦੇ ਸਨ। ਪਰ ਅਠਾਈ ਤਰੀਕ ਦੀ ਰਾਤ ਕੁਝ ਵੱਖਰੀ ਸੀ। ਗੁਰਵਿੰਦਰ ਨੂੰ ਆਪਣੀ ਭੈਣ ਦੀ ਕਹੀ ਹੋਈ ਗੱਲ ਯਾਦ ਆ ਰਹੀ ਸੀ, "ਵੀਰੇ, ਭਾਬੀ ਤੇ ਥੋੜਾ ਧਿਆਨ ਰੱਖੀਂ, ਮੈਨੂੰ ਉਸ ਦੇ ਲੱਛਣ ਠੀਕ ਨਹੀਂ ਲੱਗਦੇ।" ਉਸ ਰਾਤ ਰੁਪਿੰਦਰ ਨੇ ਫਿਰ ਉਸ ਨੂੰ ਦਵਾਈ ਵਾਲਾ ਦੁੱਧ ਦਿੱਤਾ। "ਲੈ ਗੁਰਵਿੰਦਰ, ਇਹ ਪੀ ਲੈ, ਸਿਰ ਦਰਦ ਠੀਕ ਹੋ ਜਾਊ," ਰੁਪਿੰਦਰ ਨੇ ਮੁਸਕਰਾਉਂਦੇ ਹੋਏ ਕਿਹਾ। ਗੁਰਵਿੰਦਰ ਨੇ ਦੁੱਧ ਪੀ ਲਿਆ, ਪਰ ਸ਼ਾਇਦ ਰੱਬ ਉਸ ਨੂੰ ਆਖਰੀ ਮੌਕਾ ਦੇਣਾ ਚਾਹੁੰਦਾ ਸੀ। ਉਸ ਨੇ ਦੁੱਧ ਪੂਰਾ ਨਹੀਂ ਪੀਤਾ, ਥੋੜਾ ਜਿਹਾ ਡੋਲ੍ਹ ਦਿੱਤਾ। ਅੱਧੀ ਰਾਤ ਹੋ ਚੁੱਕੀ ਸੀ। ਬਾਹਰ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਣੀ ਚਾਹੀਦੀ ਸੀ, ਕਿਉਂਕਿ ਘਰ ਵਿੱਚ ਪਾਲਤੂ ਕੁੱਤਾ ਸੀ, ਪਰ ਅੱਜ ਕੁੱਤਾ ਬਿਲਕੁਲ ਚੁੱਪ ਸੀ। ਗੁਰਵਿੰਦਰ ਦੀ ਅੱਖ ਖੁੱਲ੍ਹ ਗਈ। ਉਸ ਦਾ ਸਿਰ ਭਾਰੀ ਸੀ, ਪਰ ਉਸ ਨੂੰ ਕਿਸੇ ਦੇ ਹੱਸਣ ਦੀ ਆਵਾਜ਼ ਆਈ।
ਆਵਾਜ਼ ਉਸ ਦੇ ਆਪਣੇ ਬੈੱਡਰੂਮ ਦੇ ਨਾਲ ਲੱਗਦੇ ਕਮਰੇ ਵਿੱਚੋਂ ਆ ਰਹੀ ਸੀ। ਉਹ ਲੜਖੜਾਉਂਦਾ ਹੋਇਆ ਉੱਠਿਆ ਅਤੇ ਦਰਵਾਜ਼ੇ ਵੱਲ ਵਧਿਆ। ਜਿਵੇਂ ਹੀ ਉਸਨੇ ਦਰਵਾਜ਼ਾ ਥੋੜ੍ਹਾ ਜਿਹਾ ਖੋਲ੍ਹਿਆ, ਉਸ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਅੰਦਰ ਰੁਪਿੰਦਰ ਕਿਸੇ ਹੋਰ ਮਰਦ ਦੀਆਂ ਬਾਹਾਂ ਵਿੱਚ ਸੀ। ਪਰ ਗੁਰਵਿੰਦਰ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਦੀ ਰਾਤ ਸਿਰਫ ਧੋਖੇ ਦੀ ਨਹੀਂ, ਬਲਕਿ ਮੌਤ ਦੀ ਰਾਤ ਹੋਣ ਵਾਲੀ ਹੈ। ਕੀ ਗੁਰਵਿੰਦਰ ਇਹ ਸਾਜ਼ਿਸ਼ ਵਿੱਚੋਂ ਬਚ ਸਕੇਗਾ? ਦਰਵਾਜ਼ਾ ਖੁੱਲ੍ਹਦਿਆਂ ਹੀ ਗੁਰਵਿੰਦਰ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਸ ਦੀ ਆਪਣੀ ਪਤਨੀ, ਜਿਸ ਨੂੰ ਉਹ ਸਿਰ ਦਾ ਤਾਜ ਬਣਾ ਕੇ ਰੱਖਦਾ ਸੀ, ਕਿਸੇ ਗੈਰ ਮਰਦ ਨਾਲ ਬੈਠੀ ਸੀ। ਇਹ ਮਰਦ ਹਰਕਮਲ ਸੀ। "ਰੁਪਿੰਦਰ, ਇਹ ਕੌਣ ਹੈ? ਤੇਰੇ ਕਮਰੇ ਵਿੱਚ ਕੀ ਕਰ ਰਿਹਾ ਹੈ?" ਗੁਰਵਿੰਦਰ ਦੀ ਆਵਾਜ਼ ਨਸ਼ੇ ਦੇ ਬਾਵਜੂਦ ਗੁੱਸੇ ਨਾਲ ਕੰਬ ਰਹੀ ਸੀ। ਰੁਪਿੰਦਰ ਅਤੇ ਹਰਕਮਲ ਇੱਕ ਪਲ ਲਈ ਘਬਰਾ ਗਏ। ਉਹਨਾਂ ਨੇ ਸੋਚਿਆ ਸੀ ਕਿ ਗੁਰਵਿੰਦਰ ਨਸ਼ੇ ਵਾਲੇ ਦੁੱਧ ਨਾਲ ਸਵੇਰ ਤੱਕ ਨਹੀਂ ਉੱਠੇਗਾ, ਪਰ ਹੁਣ ਭਾਂਡਾ ਫੁੱਟ ਚੁੱਕਾ ਸੀ। ਜੇ ਗੁਰਵਿੰਦਰ ਹੁਣ ਬਚ ਗਿਆ ਤਾਂ ਇਹ ਗੱਲ ਪਿੰਡ ਵਿੱਚ ਅੱਗ ਵਾਂਗ ਫੈਲ ਜਾਵੇਗੀ ਅਤੇ ਰੁਪਿੰਦਰ ਦੀ ਸਾਰੀ ਹਾਈ-ਫਾਈ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਹਰਕਮਲ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਉਸਨੇ ਰੁਪਿੰਦਰ ਵੱਲ ਦੇਖਿਆ। ਰੁਪਿੰਦਰ ਨੇ ਨਾ ਤਾਂ ਗੁਰਵਿੰਦਰ ਨੂੰ ਸਮਝਾਇਆ, ਨਾ ਹੀ ਮਾਫੀ ਮੰਗੀ। ਉਸਨੇ ਸਿਰਫ ਇੱਕ ਇਸ਼ਾਰਾ ਕੀਤਾ, ਅੱਜ ਇਹ ਬਚਣਾ ਨਹੀਂ ਚਾਹੀਦਾ। ਗੁਰਵਿੰਦਰ ਖਤਰਾ ਭਾਂਪ ਗਿਆ। ਉਹ ਜਾਣਦਾ ਸੀ ਕਿ ਨਸ਼ੇ ਕਾਰਨ ਉਸ ਦੇ ਸਰੀਰ ਵਿੱਚ ਲੜਨ ਦੀ ਤਾਕਤ ਨਹੀਂ ਹੈ। ਉਸਨੇ ਸੋਚਿਆ ਕਿ ਜੇ ਉਹ ਕੋਠੇ ਯਾਨੀ ਛੱਤ ਤੇ ਚੜ੍ਹ ਕੇ ਰੌਲਾ ਪਾ ਦੇਵੇ ਤਾਂ ਸ਼ਾਇਦ ਗੁਆਂਢੀ ਜਾਂ ਖੇਤਾਂ ਵਿੱਚ ਕੰਮ ਕਰਦੇ ਲੋਕ ਆ ਜਾਣਗੇ। ਉਹ ਪੌੜੀਆਂ ਵੱਲ ਭੱਜਿਆ। "ਫੜ ਇਹਨੂੰ, ਇਹ ਬਾਹਰ ਨਹੀਂ ਜਾਣਾ ਚਾਹੀਦਾ!" ਰੁਪਿੰਦਰ ਚੀਕੀ। ਹਰਕਮਲ ਉਸ ਦੇ ਪਿੱਛੇ ਭੱਜਿਆ। ਗੁਰਵਿੰਦਰ ਅਜੇ ਪੌੜੀਆਂ ਚੜ੍ਹ ਹੀ ਰਿਹਾ ਸੀ ਕਿ ਹਰਕਮਲ ਨੇ ਉਸ ਦੀ ਲੱਤ ਫੜ ਲਈ ਅਤੇ ਜ਼ੋਰ ਨਾਲ ਹੇਠਾਂ ਖਿੱਚਿਆ। ਗੁਰਵਿੰਦਰ ਧੜੰਮ ਕਰਕੇ ਫਰਸ਼ ਤੇ ਡਿੱਗਿਆ। ਉਸ ਦੇ ਸਿਰ ਤੇ ਸੱਟ ਵੱਜੀ, ਪਰ ਉਹ ਫੇਰ ਵੀ ਉੱਠਣ ਦੀ ਕੋਸ਼ਿਸ਼ ਕਰਨ ਲੱਗਾ। ਇੱਕ ਦਿਲ ਕੰਬਾਊ ਨਜ਼ਾਰਾ ਸੀ। ਇੱਕ ਪਾਸੇ ਗੁਰਵਿੰਦਰ ਆਪਣੀ ਜਾਨ ਬਚਾਉਣ ਲਈ ਹੱਥ ਪੈਰ ਮਾਰ ਰਿਹਾ ਸੀ ਅਤੇ ਦੂਜੇ ਪਾਸੇ ਉਸ ਦੀ ਆਪਣੀ ਪਤਨੀ ਉਸ ਦੇ ਹੱਥ ਫੜ ਰਹੀ ਸੀ ਤਾਂ ਜੋ ਹਰਕਮਲ ਉਸ ਦਾ ਗਲਾ ਘੁੱਟ ਸਕੇ। "ਰੁਪਿੰਦਰ, ਮੈਂ ਤੈਨੂੰ ਪਿਆਰ ਕੀਤਾ ਸੀ, ਤੂੰ ਇਹ ਕੀ ਕਰ ਰਹੀ ਹੈ?" ਗੁਰਵਿੰਦਰ ਦੇ ਮੂੰਹੋਂ ਆਖਰੀ ਸ਼ਬਦ ਨਿਕਲੇ, ਪਰ ਰੁਪਿੰਦਰ ਦੇ ਸਿਰ ਤੇ ਇਸ਼ਕ ਦਾ ਭੂਤ ਸਵਾਰ ਸੀ। ਹਰਕਮਲ ਨੇ ਗੁਰਵਿੰਦਰ ਦਾ ਗਲਾ ਇੰਨੀ ਜ਼ੋਰ ਨਾਲ ਘੁੱਟਿਆ ਕਿ ਕੁਝ ਪਲਾਂ ਵਿੱਚ ਗੁਰਵਿੰਦਰ ਦਾ ਸਰੀਰ ਸ਼ਾਂਤ ਹੋ ਗਿਆ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਜਿਵੇਂ ਉਹ ਆਪਣੀ ਪਤਨੀ ਤੋਂ ਜਵਾਬ ਮੰਗ ਰਹੀਆਂ ਹੋਣ। ਕਮਰੇ ਵਿੱਚ ਮੌਤ ਵਰਗੀ ਚੁੱਪ ਛਾ ਗਈ। ਹਰਕਮਲ ਹਫ ਰਿਹਾ ਸੀ। ਗੁਰਵਿੰਦਰ ਦੀ ਲਾਸ਼ ਪੌੜੀਆਂ ਦੇ ਕੋਲ ਪਈ ਸੀ। ਹਰਕਮਲ ਡਰ ਗਿਆ। "ਰੁਪਿੰਦਰ, ਹੁਣ ਕੀ ਕਰੀਏ? ਮੈਂ ਤਾਂ ਚੱਲਿਆ ਇੱਥੋਂ, ਜੇ ਕੋਈ ਆ ਗਿਆ ਤਾਂ ਮੈਂ ਫਸ ਜਾਵਾਂਗਾ।" ਰੁਪਿੰਦਰ ਨੇ ਉਸ ਦਾ ਹੱਥ ਫੜ ਲਿਆ। ਉਹ ਡਰੀ ਨਹੀਂ ਸੀ, ਸਗੋਂ ਉਸ ਦਾ ਸ਼ਾਤਿਰ ਦਿਮਾਗ ਹੁਣ ਹੋਰ ਤੇਜ਼ ਚੱਲ ਰਿਹਾ ਸੀ। "ਭੱਜਣ ਨਾਲ ਗੱਲ ਨਹੀਂ ਬਣਨੀ। ਜੇ ਤੂੰ ਭੱਜ ਗਿਆ ਤਾਂ ਪੁਲਿਸ ਮੈਨੂੰ ਫੜੇਗੀ। ਸਾਨੂੰ ਇਸ ਕਤਲ ਨੂੰ ਕੁਝ ਹੋਰ ਰੰਗ ਦੇਣਾ ਪਵੇਗਾ।" ਰੁਪਿੰਦਰ ਨੇ ਗੁਰਵਿੰਦਰ ਦੀ ਲਾਸ਼ ਵੱਲ ਦੇਖਿਆ, ਜਿਸ ਦੇ ਸਰੀਰ ਤੇ ਕੋਈ ਖਾਸ ਜ਼ਖਮ ਜਾਂ ਖੂਨ ਨਹੀਂ ਸੀ, ਸਿਰਫ ਗਲੇ ਤੇ ਨਿਸ਼ਾਨ ਸਨ। "ਹਰਕਮਲ, ਕਮਰਾ ਖਿਲਾਰ ਦੇ, ਅਲਮਾਰੀਆਂ ਖੋਲ੍ਹ ਦੇ, ਆਪਾਂ ਦੁਨੀਆ ਨੂੰ ਕਹਾਂਗੇ ਕਿ ਚੋਰ ਆਏ ਸੀ।" ਪਰ ਰੁਪਿੰਦਰ ਇੱਕ ਵੱਡੀ ਗਲਤੀ ਕਰਨ ਜਾ ਰਹੀ ਸੀ। ਜਦੋਂ ਉਹ ਲੁੱਟ ਦਾ ਡਰਾਮਾ ਰਚ ਰਹੀ ਸੀ ਤਾਂ ਉਸਨੇ ਆਪਣੇ ਸਰੀਰ ਤੇ ਪਾਏ ਲੱਖਾਂ ਦੇ ਗਹਿਣੇ ਲਾਹੁਣੇ ਯਾਦ ਨਹੀਂ ਰਹੇ ਅਤੇ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਗੁਰਵਿੰਦਰ ਨੇ ਮਰਨ ਤੋਂ ਕੁਝ ਘੰਟੇ ਪਹਿਲਾਂ ਆਪਣੀ ਭੈਣ ਨੂੰ ਇੱਕ ਆਖਰੀ ਫੋਨ ਕੀਤਾ ਸੀ, ਜਿਸ ਦੀ ਰਿਕਾਰਡਿੰਗ ਹੁਣ ਪੁਲਿਸ ਤੱਕ ਪਹੁੰਚਣ ਵਾਲੀ ਸੀ। ਕੀ ਰੁਪਿੰਦਰ ਦਾ ਇਹ ਝੂਠਾ ਡਰਾਮਾ ਟਿਕ ਪਾਵੇਗਾ? ਜਦੋਂ ਭੂਆ ਤੇ ਰਿਸ਼ਤੇਦਾਰ ਆਉਣਗੇ ਤਾਂ ਉਹ ਕੀ ਦੇਖਣਗੇ?
ਰਾਤ ਦੇ ਦੋ ਵੱਜ ਚੁੱਕੇ ਸਨ। ਹਰਕਮਲ ਹਨੇਰੇ ਦਾ ਫਾਇਦਾ ਚੁੱਕ ਕੇ ਪਿਛਲੇ ਦਰਵਾਜ਼ੇ ਰਾਹੀਂ ਫਰਾਰ ਹੋ ਗਿਆ। ਹੁਣ ਘਰ ਵਿੱਚ ਸਿਰਫ ਦੋ ਲੋਕ ਸਨ, ਇੱਕ ਬੇਰਹਿਮ ਕਾਤਿਲ ਰੁਪਿੰਦਰ ਕੌਰ ਅਤੇ ਦੂਜਾ ਉਸ ਦੇ ਪਤੀ ਗੁਰਵਿੰਦਰ ਦੀ ਬੇਜਾਨ ਲਾਸ਼। ਰੁਪਿੰਦਰ ਨੇ ਇੱਕ ਪਲ ਵੀ ਨਹੀਂ ਪਛਤਾਇਆ। ਉਸਨੇ ਆਪਣੇ ਚਿਹਰੇ ਤੇ ਪਾਣੀ ਮਾਰਿਆ ਤਾਂ ਜੋ ਰੋਣ ਵਰਗੀ ਸ਼ਕਲ ਬਣ ਸਕੇ। ਫਿਰ ਉਸਨੇ ਕਮਰੇ ਦਾ ਸਮਾਨ ਖਿਲਾਰਨਾ ਸ਼ੁਰੂ ਕਰ ਦਿੱਤਾ, ਅਲਮਾਰੀਆਂ ਖੋਲ੍ਹ ਦਿੱਤੀਆਂ, ਕੱਪੜੇ ਬਾਹਰ ਸੁੱਟ ਦਿੱਤੇ ਅਤੇ ਗੋਲਕ ਯਾਨੀ ਸੇਫ ਖਾਲੀ ਕਰ ਦਿੱਤੀ ਤਾਂ ਜੋ ਲੱਗੇ ਕਿ ਲੁੱਟ ਹੋਈ ਹੈ। ਜਦੋਂ ਸਾਰਾ ਸੀਨ ਤਿਆਰ ਹੋ ਗਿਆ, ਉਸਨੇ ਕੰਬਦੀ ਆਵਾਜ਼ ਵਿੱਚ ਗੁਰਵਿੰਦਰ ਦੀ ਭੂਆ ਨੂੰ ਫੋਨ ਲਗਾਇਆ, ਜੋ ਨੇੜਲੇ ਪਿੰਡ ਵਿੱਚ ਹੀ ਵਿਆਹੀ ਸੀ। ਭੂਆ ਜੀ, ਜਲਦੀ ਆ ਜਾਓ, ਬਰਬਾਦ ਹੋ ਗਏ, ਘਰ ਡਾਕੂ ਪੈ ਗਏ, ਉਹਨਾਂ ਨੇ ਗੁਰਵਿੰਦਰ ਨੂੰ ਮਾਰ ਦਿੱਤਾ। ਰੁਪਿੰਦਰ ਚੀਕਾਂ ਮਾਰ-ਮਾਰ ਕੇ ਰੋ ਰਹੀ ਸੀ। ਭੂਆ ਅਤੇ ਫੁੱਫੜ ਦਸ ਪੰਦਰਾਂ ਮਿੰਟਾਂ ਵਿੱਚ ਹੀ ਗੱਡੀ ਭਜਾ ਕੇ ਉੱਥੇ ਪਹੁੰਚ ਗਏ। ਜਦੋਂ ਉਹ ਅੰਦਰ ਵੜੇ ਤਾਂ ਘਰ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਗੁਰਵਿੰਦਰ ਦੀ ਲਾਸ਼ ਫਰਸ਼ ਤੇ ਪਈ ਸੀ ਅਤੇ ਰੁਪਿੰਦਰ ਇੱਕ ਕੋਨੇ ਵਿੱਚ ਬੈਠੀ ਨਕਲੀ ਹੰਝੂ ਵਹਾ ਰਹੀ ਸੀ। "ਨੀ ਧੀਏ, ਆ ਕੀ ਭਾਣਾ ਵਰਤ ਗਿਆ?" ਭੂਆ ਨੇ ਗੁਰਵਿੰਦਰ ਦੀ ਲਾਸ਼ ਨੂੰ ਝੰਜੋੜਦਿਆਂ ਕਿਹਾ। "ਮੇਰਾ ਸ਼ੇਰ ਪੁੱਤ, ਇਹਨੂੰ ਕੀ ਹੋਇਆ?" ਰੁਪਿੰਦਰ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਭੂਆ ਜੀ, ਤਿੰਨ ਚਾਰ ਬੰਦੇ ਆਏ ਸੀ ਮੂੰਹ ਬੰਨ੍ਹ ਕੇ, ਉਹਨਾਂ ਨੇ ਸਾਨੂੰ ਬੰਦੀ ਬਣਾ ਲਿਆ। ਉਹ ਸਾਰਾ ਸੋਨਾ ਅਤੇ ਪੈਸੇ ਲੁੱਟ ਕੇ ਲੈ ਗਏ। ਗੁਰਵਿੰਦਰ ਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਇਹਨਾਂ ਦਾ ਗਲਾ ਘੁੱਟ ਦਿੱਤਾ। ਭੂਆ ਰੋ ਰਹੀ ਸੀ, ਪਰ ਅਚਾਨਕ ਉਸ ਦੀ ਨਜ਼ਰ ਰੁਪਿੰਦਰ ਤੇ ਪਈ। ਭੂਆ ਦੀਆਂ ਅੱਖਾਂ ਹੰਝੂਆਂ ਵਿੱਚ ਵੀ ਤੇਜ਼ ਸਨ। ਉਸਨੇ ਦੇਖਿਆ ਕਿ ਰੁਪਿੰਦਰ ਦੇ ਕੰਨਾਂ ਵਿੱਚ ਸੋਨੇ ਦੇ ਭਾਰੇ ਕਾਂਟੇ ਅਤੇ ਗਲੇ ਵਿੱਚ ਚੈਨ ਅਜੇ ਵੀ ਚਮਕ ਰਹੀ ਸੀ। ਇੱਕ ਮਿੰਟ ਰੁਪਿੰਦਰ, ਭੂਆ ਨੇ ਰੋਂਦੇ ਹੋਏ ਰੁਕ ਕੇ ਪੁੱਛਿਆ, ਤੂੰ ਕਹਿੰਨੀ ਐ ਕਿ ਉਹ ਲੁਟੇਰੇ ਸਭ ਕੁਝ ਲੁੱਟ ਕੇ ਲੈ ਗਏ, ਉਹਨਾਂ ਨੇ ਗੁਰਵਿੰਦਰ ਨੂੰ ਮਾਰ ਦਿੱਤਾ, ਪਰ ਤੇਰੇ ਕੰਨਾਂ ਦਾ ਸੋਨਾ ਅਤੇ ਗਲੇ ਦੀ ਚੈਨ ਛੱਡ ਗਏ? ਉਹ ਲੁਟੇਰੇ ਇੰਨੇ ਇਮਾਨਦਾਰ ਕਦੋਂ ਹੋ ਗਏ ਕਿ ਜਿੰਦੇ ਬੰਦੇ ਦਾ ਗਹਿਣਾ ਨਾ ਲਾਹੁਣ? ਰੁਪਿੰਦਰ ਹੱਕੀ ਬੱਕੀ ਰਹਿ ਗਈ। ਉਸਨੇ ਘਬਰਾ ਕੇ ਆਪਣੇ ਕੰਨਾਂ ਤੇ ਹੱਥ ਰੱਖ ਲਿਆ। ਉਹ ਉਹ ਜਲਦੀ ਵਿੱਚ ਸਨ, ਸ਼ਾਇਦ ਧਿਆਨ ਨਹੀਂ ਦਿੱਤਾ, ਪਰ ਸ਼ੱਕ ਦਾ ਬੀਜ ਬੀਜਿਆ ਜਾ ਚੁੱਕਾ ਸੀ। ਇੰਨੇ ਨੂੰ ਪੁਲਿਸ ਵੀ ਆ ਗਈ। ਐਸਐਚਓ ਸਾਹਿਬ ਨੇ ਆਉਂਦਿਆਂ ਹੀ ਲਾਸ਼ ਦਾ ਮੁਆਇਨਾ ਕੀਤਾ। ਮੈਡਮ, ਪੁਲਿਸ ਅਫਸਰ ਨੇ ਰੁਪਿੰਦਰ ਨੂੰ ਪੁੱਛਿਆ, ਤੁਸੀਂ ਕਿਹਾ ਕਿ ਲੁਟੇਰੇ ਆਏ ਸੀ, ਪਰ ਦਰਵਾਜ਼ੇ ਦਾ ਤਾਲਾ ਤਾਂ ਟੁੱਟਿਆ ਹੀ ਨਹੀਂ, ਉਹ ਅੰਦਰ ਕਿਵੇਂ ਆਏ? ਕੀ ਤੁਸੀਂ ਦਰਵਾਜ਼ਾ ਖੋਲ੍ਹ ਕੇ ਰੱਖਿਆ ਸੀ? ਰੁਪਿੰਦਰ ਕੋਲ ਕੋਈ ਜਵਾਬ ਨਹੀਂ ਸੀ। ਪੁਲਿਸ ਅਫਸਰ ਨੇ ਵਿਹੜੇ ਵਿੱਚ ਬੰਨੇ ਕੁੱਤੇ ਵੱਲ ਇਸ਼ਾਰਾ ਕੀਤਾ। ਇੱਕ ਗੱਲ ਹੋਰ ਮੈਡਮ, ਇਹ ਕੁੱਤਾ ਬਹੁਤ ਖੂੰਖਾਰ ਨਸਲ ਦਾ ਹੈ। ਜੇ ਕੋਈ ਅਣਜਾਣ ਬੰਦਾ ਯਾਨੀ ਲੁਟੇਰਾ ਰਾਤ ਨੂੰ ਅੰਦਰ ਵੜਦਾ ਤਾਂ ਇਸ ਨੇ ਪੂਰਾ ਪਿੰਡ ਸਿਰ ਤੇ ਚੁੱਕ ਲੈਣਾ ਸੀ, ਪਰ ਅੱਜ ਇਹ ਕੁੱਤਾ ਬੇਹੋਸ਼ ਪਿਆ। ਲੁਟੇਰਿਆਂ ਨੂੰ ਕਿਵੇਂ ਪਤਾ ਸੀ ਕਿ ਕੁੱਤੇ ਨੂੰ ਕਿਹੜੀ ਚੀਜ਼ ਪਾਉਣੀ ਹੈ? ਅਤੇ ਫਿਰ ਇੱਕ ਸਿਪਾਹੀ ਅੰਦਰੋਂ ਇੱਕ ਫੋਨ ਲੈ ਕੇ ਆਇਆ, ਗੁਰਵਿੰਦਰ ਦਾ ਫੋਨ। ਸਰ, ਮ੍ਰਿਤਕ ਨੇ ਸ਼ਾਮ ਨੂੰ ਛੇ ਵਜੇ ਇੱਕ ਕਾਲ ਕੀਤੀ ਸੀ ਆਪਣੀ ਭੈਣ ਨੂੰ ਕੈਨੇਡਾ। ਆਪਾਂ ਨੂੰ ਉਹ ਰਿਕਾਰਡਿੰਗ ਸੁਣਨੀ ਚਾਹੀਦੀ ਹੈ। ਰੁਪਿੰਦਰ ਦਾ ਸਰੀਰ ਠੰਡਾ ਪੈ ਗਿਆ। ਉਸ ਕਾਲ ਵਿੱਚ ਗੁਰਵਿੰਦਰ ਨੇ ਕੀ ਕਿਹਾ ਸੀ? ਕੀ ਉਸਨੇ ਆਪਣੀ ਮੌਤ ਦੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ? ਕਮਰੇ ਵਿੱਚ ਸੰਨਾਟਾ ਛਾਇਆ ਹੋਇਆ ਸੀ। ਐਸਐਚਓ ਸਾਹਿਬ ਨੇ ਗੁਰਵਿੰਦਰ ਦਾ ਫੋਨ ਸਪੀਕਰ ਤੇ ਪਾ ਦਿੱਤਾ। ਇਹ ਉਹ ਕਾਲ ਸੀ ਜੋ ਉਸਨੇ ਮਰਨ ਤੋਂ ਕੁਝ ਘੰਟੇ ਪਹਿਲਾਂ ਆਪਣੀ ਭੈਣ ਨੂੰ ਕੀਤੀ ਸੀ। ਫੋਨ ਵਿੱਚੋਂ ਗੁਰਵਿੰਦਰ ਦੀ ਡਰੀ ਹੋਈ ਆਵਾਜ਼ ਆਈ, ਹੈਲੋ ਦੀਦੀ, ਮੈਨੂੰ ਡਰ ਲੱਗ ਰਿਹਾ ਹੈ। ਰੁਪਿੰਦਰ ਦੇ ਇਰਾਦੇ ਠੀਕ ਨਹੀਂ ਲੱਗਦੇ। ਅੱਜ ਇਹ ਮੇਰੇ ਨਾਲ ਬਹੁਤ ਅਜੀਬ ਵਰਤਾਓ ਕਰ ਰਹੀ ਹੈ। ਇਹ ਮੈਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਲੱਗਦਾ ਹੈ ਇਹ ਮੇਰੀ ਜਾਇਦਾਦ ਪਿੱਛੇ ਮੈਨੂੰ ਮਾਰਨ ਚਾਹੁੰਦੀ ਹੈ। ਜੇ ਮੈਨੂੰ ਕੁਝ ਹੋ ਗਿਆ ਤਾਂ ਰੁਪਿੰਦਰ ਨੂੰ ਛੱਡਿਓ ਨਹੀਂ। ਰਿਕਾਰਡਿੰਗ ਖਤਮ ਹੋ ਗਈ। ਰੁਪਿੰਦਰ ਦੇ ਚਿਹਰੇ ਤੋਂ ਰੰਗ ਉੱਡ ਚੁੱਕਾ ਸੀ। ਭੂਆ ਨੇ ਅੱਗੇ ਵੱਧ ਕੇ ਰੁਪਿੰਦਰ ਦੇ ਮੂੰਹ ਤੇ ਇੱਕ ਜ਼ੋਰਦਾਰ ਚਪੇੜ ਮਾਰੀ। "ਨੀ ਡੈਣੇ, ਅਸੀਂ ਤੈਨੂੰ ਧੀਆਂ ਵਾਂਗ ਪਾਲਿਆ, ਸਕਾਰਪੀਓ ਗੱਡੀਆਂ ਲੈ ਕੇ ਦਿੱਤੀਆਂ ਤੇ ਤੂੰ ਸਾਡੇ ਪੁੱਤ ਨਾਲ ਆਹ ਕੀਤਾ।"
ਰੁਪਿੰਦਰ ਅਜੇ ਵੀ ਝੂਠ ਬੋਲਣ ਦੀ ਕੋਸ਼ਿਸ਼ ਕਰ ਰਹੀ ਸੀ। "ਨਹੀਂ ਭੂਆ ਜੀ, ਗੁਰਵਿੰਦਰ ਡਿਪਰੈਸ਼ਨ ਵਿੱਚ ਸੀ, ਉਹ ਐਵੇਂ ਹੀ ਗੱਲਾਂ ਕਰਦਾ ਰਹਿੰਦਾ ਸੀ। ਮੈਂ ਤਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ।" ਪੁਲਿਸ ਅਫਸਰ ਨੇ ਉਸ ਨੂੰ ਟੋਕਿਆ, "ਬਸ ਕਰੋ ਮੈਡਮ, ਤੁਹਾਡੀਆਂ ਕਹਾਣੀਆਂ ਹੁਣ ਨਹੀਂ ਚੱਲਣਗੀਆਂ।" ਅਫਸਰ ਨੇ ਤਿੰਨ ਸਬੂਤ ਰੁਪਿੰਦਰ ਦੇ ਸਾਹਮਣੇ ਰੱਖੇ। "ਕੋਈ ਵੀ ਲੁਟੇਰਾ ਘਰ ਦੇ ਮਾਲਕ ਨੂੰ ਮਾਰ ਕੇ ਉਸ ਦੀ ਪਤਨੀ ਦੇ ਕੰਨਾਂ ਵਿੱਚ ਸੋਨਾ ਛੱਡ ਕੇ ਨਹੀਂ ਜਾਂਦਾ। ਤੁਹਾਡੇ ਕੁੱਤੇ ਦੀ ਮੈਡੀਕਲ ਰਿਪੋਰਟ ਕਹਿੰਦੀ ਹੈ ਕਿ ਉਸ ਨੂੰ ਉਹੀ ਨੀਂਦ ਦੀ ਗੋਲੀ ਦਿੱਤੀ ਗਈ ਹੈ ਜੋ ਗੁਰਵਿੰਦਰ ਦੇ ਦੁੱਧ ਵਾਲੇ ਗਿਲਾਸ ਵਿੱਚੋਂ ਮਿਲੀ ਹੈ। ਬਾਹਰਲੇ ਲੁਟੇਰੇ ਨੂੰ ਕਿਵੇਂ ਪਤਾ ਕਿ ਕੁੱਤੇ ਨੂੰ ਕਿਹੜੀ ਗੋਲੀ ਦੇਣੀ ਹੈ? ਸਾਡੀ ਸਾਈਬਰ ਟੀਮ ਨੇ ਪਤਾ ਲਗਾਇਆ ਹੈ ਕਿ ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸ ਘਰ ਵਿੱਚ ਤੁਹਾਡੇ ਅਤੇ ਗੁਰਵਿੰਦਰ ਤੋਂ ਇਲਾਵਾ ਇੱਕ ਤੀਜਾ ਮੋਬਾਈਲ ਫੋਨ ਵੀ ਐਕਟਿਵ ਸੀ। ਉਹ ਫੋਨ ਹਰਕਮਲਪ੍ਰੀਤ ਨਾਮ ਦੇ ਬੰਦੇ ਦਾ ਹੈ।" ਹਰਕਮਲਪ੍ਰੀਤ ਨਾਮ ਸੁਣਦਿਆਂ ਹੀ ਰੁਪਿੰਦਰ ਗੋਡਿਆਂ ਭਾਰ ਡਿੱਗ ਪਈ। ਪੁਲਿਸ ਨੇ ਸਖਤੀ ਵਰਤੀ ਤਾਂ ਰੁਪਿੰਦਰ ਟੁੱਟ ਗਈ। ਉਸਨੇ ਸਭ ਕੁਝ ਉਗਲ ਦਿੱਤਾ। "ਹਾਂ, ਮੈਂ ਹੀ ਬੁਲਾਇਆ ਸੀ ਉਸ ਨੂੰ। ਮੈਂ ਗੁਰਵਿੰਦਰ ਨਾਲ ਖੁਸ਼ ਨਹੀਂ ਸੀ। ਮੈਂ ਹਰਕਮਲ ਨਾਲ ਵਿਆਹ ਕਰਨਾ ਚਾਹੁੰਦੀ ਸੀ। ਅਸੀਂ ਸੋਚਿਆ ਸੀ ਕਿ ਗੁਰਵਿੰਦਰ ਨੂੰ ਰਸਤੇ ਤੋਂ ਹਟਾ ਕੇ ਅਸੀਂ ਜਾਇਦਾਦ ਵੇਚ ਕੇ ਬਾਹਰ ਅ, ਵਿਦੇਸ਼ ਚਲੇ ਜਾਵਾਂਗੇ।" ਪੁਲਿਸ ਨੇ ਉਸੇ ਵੇਲੇ ਰੁਪਿੰਦਰ ਨੂੰ ਹੱਥਕੜੀ ਲਗਾ ਦਿੱਤੀ। ਪਰ ਕਹਾਣੀ ਅਜੇ ਖਤਮ ਨਹੀਂ ਹੋਈ ਸੀ। ਅਸਲੀ ਕਾਤਿਲ ਹਰਕਮਲ ਅਜੇ ਵੀ ਫਰਾਰ ਸੀ ਅਤੇ ਗੁਰਵਿੰਦਰ ਦੇ ਬੁੱਢੇ ਮਾਪੇ ਜੋ ਕੈਨੇਡਾ ਤੋਂ ਵਾਪਸ ਆ ਰਹੇ ਸਨ, ਉਹਨਾਂ ਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਜਹਾਜ਼ ਲੈਂਡ ਕਰਦੇ ਹੀ ਉਹਨਾਂ ਦੀ ਦੁਨੀਆ ਉੱਜੜ ਚੁੱਕੀ ਹੋਵੇਗੀ। ਪੁਲਿਸ ਦੀ ਜੀਪ ਜਦੋਂ ਰੁਪਿੰਦਰ ਨੂੰ ਲੈ ਕੇ ਥਾਣੇ ਜਾ ਰਹੀ ਸੀ ਤਾਂ ਪਿੰਡ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਲੋਕ ਉਸ ਸਕਾਰਪੀਓ ਵੱਲ ਦੇਖ ਰਹੇ ਸਨ ਜੋ ਕਦੇ ਰੁਪਿੰਦਰ ਦੀ ਸ਼ਾਨ ਹੁੰਦੀ ਸੀ, ਪਰ ਅੱਜ ਉਹ ਗੱਡੀ ਵੀ ਗਵਾਹ ਸੀ ਕਿ ਕਿਵੇਂ ਇੱਕ ਹਾਈ-ਫਾਈ ਸ਼ੌਕਾਂ ਵਾਲੀ ਔਰਤ ਨੇ ਹੱਸਦਾ ਵਸਦਾ ਘਰ ਸ਼ਮਸ਼ਾਨ ਘਾਟ ਬਣਾ ਦਿੱਤਾ। ਪਰ ਸਭ ਤੋਂ ਵੱਡਾ ਸਵਾਲ ਹੁਣ ਇਹ ਸੀ ਕਿ ਜਦੋਂ ਕੈਨੇਡਾ ਤੋਂ ਮਾਪੇ ਆਉਣਗੇ ਤਾਂ ਉਹ ਇਸ ਸਦਮੇ ਨੂੰ ਕਿਵੇਂ ਬਰਦਾਸ਼ਤ ਕਰਨਗੇ ਅਤੇ ਹਰਕਮਲ ਕਿੱਥੇ ਲੁਕਿਆ ਹੈ? ਅੰਮ੍ਰਿਤਸਰ ਏਅਰਪੋਰਟ ਤੇ ਫਲਾਈਟ ਲੈਂਡ ਹੋਈ। ਗੁਰਵਿੰਦਰ ਦੇ ਬਜ਼ੁਰਗ ਮਾਪੇ ਜੋ ਕੈਨੇਡਾ ਗਏ ਹੋਏ ਸਨ, ਬੜੀ ਕਾਹਲੀ ਨਾਲ ਬਾਹਰ ਆਏ। ਉਹਨਾਂ ਨੂੰ ਫੋਨ ਤੇ ਸਿਰਫ ਇੰਨਾ ਦੱਸਿਆ ਗਿਆ ਸੀ ਕਿ ਗੁਰਵਿੰਦਰ ਦਾ ਐਕਸੀਡੈਂਟ ਹੋ ਗਿਆ ਹੈ। ਮਾਂ ਦੇ ਦਿਲ ਨੂੰ ਧੁਕਧੁਕੀ ਲੱਗੀ ਹੋਈ ਸੀ। ਉਹ ਅਰਦਾਸਾਂ ਕਰ ਰਹੀ ਸੀ, "ਹੇ ਵਾਹਿਗੁਰੂ, ਮੇਰੇ ਪੁੱਤ ਨੂੰ ਬਚਾ ਲਈਂ, ਭਾਵੇਂ ਉਹਦੀ ਲੱਤ ਬਾਂਹ ਟੁੱਟ ਗਈ ਹੋਵੇ, ਪਰ ਜਾਨ ਬਖਸ਼ ਦੇਵੀਂ।"
ਪਰ ਜਦੋਂ ਉਹ ਫਰੀਦਕੋਟ ਆਪਣੇ ਘਰ ਪਹੁੰਚੇ ਤਾਂ ਉੱਥੇ ਐਂਬੂਲੈਂਸ ਨਹੀਂ, ਸਗੋਂ ਪੁਲਿਸ ਦੀਆਂ ਗੱਡੀਆਂ ਤੇ ਲੋਕਾਂ ਦਾ ਹਜੂਮ ਸੀ। ਘਰ ਦੇ ਵਿਹੜੇ ਵਿੱਚ ਚਿੱਟੀ ਚਾਦਰ ਨਾਲ ਢਕੀ ਇੱਕ ਲਾਸ਼ ਪਈ ਸੀ। ਬਾਪੂ ਨੇ ਕੰਬਦੇ ਹੱਥਾਂ ਨਾਲ ਚਾਦਰ ਚੁੱਕੀ। ਸਾਹਮਣੇ ਉਹਨਾਂ ਦੇ ਜਵਾਨ ਪੁੱਤ ਦਾ ਚਿਹਰਾ ਸੀ, ਜਿਹਦੇ ਗਲੇ ਤੇ ਕਾਲੇ ਨਿਸ਼ਾਨ ਸਨ। "ਓਏ ਗੁਰਵਿੰਦਰ, ਉੱਠ ਪੁੱਤ, ਅਸੀਂ ਆ ਗਏ ਹਾਂ।" ਮਾਂ ਨੇ ਧਾਹ ਮਾਰੀ। "ਤੂੰ ਤਾਂ ਕਹਿੰਦਾ ਸੀ ਕਿ ਮੈਂ ਤੁਹਾਨੂੰ ਏਅਰਪੋਰਟ ਲੈਣ ਆਵਾਂਗਾ, ਆ ਕਿੱਥੇ ਸੌ ਗਿਆ?" ਉਦੋਂ ਹੀ ਪੁਲਿਸ ਨੇ ਦੱਸਿਆ ਕਿ ਇਹ ਕੋਈ ਹਾਦਸਾ ਨਹੀਂ, ਸਗੋਂ ਕਤਲ ਹੈ ਅਤੇ ਕਾਤਲ ਕੋਈ ਹੋਰ ਨਹੀਂ, ਉਹਨਾਂ ਦੀ ਹੀ ਆਪਣੀ ਲਾਡਲੀ ਨੂੰਹ ਰੁਪਿੰਦਰ ਹੈ। ਇਹ ਸੁਣ ਕੇ ਬਾਪੂ ਧਰਤੀ ਤੇ ਡਿੱਗ ਪਿਆ। "ਮੈਂ ਤਾਂ ਉਸ ਨੂੰ ਸਕਾਰਪੀਓ ਲੈ ਕੇ ਦਿੱਤੀ ਸੀ, ਮੈਂ ਤਾਂ ਉਸ ਨੂੰ ਧੀ ਨਹੀਂ ਪੁੱਤ ਮੰਨਦਾ ਸੀ। ਉਸਨੇ ਮੇਰੇ ਬੁਢਾਪੇ ਦਾ ਸਹਾਰਾ ਹੀ ਖੋਹ ਲਿਆ।" ਉਸੇ ਸ਼ਾਮ ਪੁਲਿਸ ਨੇ ਹਰਕਮਲਪ੍ਰੀਤ ਨੂੰ ਵੀ ਗ੍ਰਿਫਤਾਰ ਕਰ ਲਿਆ। ਦੋਵੇਂ ਆਸ਼ਿਕ ਹੁਣ ਸਲਾਖਾਂ ਦੇ ਪਿੱਛੇ ਸਨ। ਉਹਨਾਂ ਦੇ ਚਿਹਰਿਆਂ ਤੇ ਹੁਣ ਉਹ ਪਿਆਰ ਨਹੀਂ, ਸਗੋਂ ਮੌਤ ਦਾ ਡਰ ਅਤੇ ਸਮਾਜ ਦੀਆਂ ਲਾਹਣਤਾਂ ਸਨ।
ਇਸ ਇੱਕ ਘਟਨਾ ਨੇ ਤਿੰਨ ਪਰਿਵਾਰ ਬਰਬਾਦ ਕਰ ਦਿੱਤੇ। ਗੁਰਵਿੰਦਰ ਦਾ ਪਰਿਵਾਰ, ਜਿਨ੍ਹਾਂ ਦਾ ਚਿਰਾਗ ਬੁਝ ਗਿਆ, ਮਾਪੇ ਜਿਉਂਦੇ ਜੀ ਮਰ ਗਏ। ਰੁਪਿੰਦਰ ਦਾ ਪਰਿਵਾਰ, ਜਿਨ੍ਹਾਂ ਦੀ ਧੀ ਕਾਤਲ ਬਣ ਗਈ, ਉਹਨਾਂ ਨੂੰ ਸਮਾਜ ਵਿੱਚ ਮੂੰਹ ਦਿਖਾਉਣਾ ਔਖਾ ਹੋ ਗਿਆ। ਹਰਕਮਲ ਦਾ ਪਰਿਵਾਰ, ਜਿਨ੍ਹਾਂ ਦਾ ਪੁੱਤ ਹੁਣ ਸਾਰੀ ਉਮਰ ਜੇਲ੍ਹ ਵਿੱਚ ਸੜੇਗਾ। ਕੋਠੀ ਦੇ ਬਾਹਰ ਖੜ੍ਹੀ ਉਹ ਕਾਲੀ ਸਕਾਰਪੀਓ ਗੱਡੀ ਅੱਜ ਵੀ ਖੜ੍ਹੀ ਹੈ, ਪਰ ਹੁਣ ਉਸ ਨੂੰ ਚਲਾਉਣ ਵਾਲਾ ਕੋਈ ਨਹੀਂ। ਉਹ ਗੱਡੀ ਗਵਾਹ ਹੈ ਕਿ ਕਿਵੇਂ ਝੂਠੀ ਸ਼ਾਨ ਅਤੇ ਨਾਜਾਇਜ਼ ਰਿਸ਼ਤਿਆਂ ਨੇ ਹੱਸਦਾ ਵਸਦਾ ਘਰ ਸ਼ਮਸ਼ਾਨ ਬਣਾ ਦਿੱਤਾ। ਦੋਸਤੋ, ਇਹ ਕਹਾਣੀ ਸਾਨੂੰ ਬਹੁਤ ਡੂੰਘਾ ਸਬਕ ਦਿੰਦੀ ਹੈ। ਤਲਾਕ ਇੱਕ ਹੱਲ ਹੈ, ਕਤਲ ਨਹੀਂ। ਜੇਕਰ ਤੁਸੀਂ ਰਿਸ਼ਤੇ ਵਿੱਚ ਖੁਸ਼ ਨਹੀਂ ਹੋ ਤਾਂ ਵੱਖ ਹੋ ਜਾਓ। ਤਲਾਕ ਲੈ ਕੇ ਜ਼ਿੰਦਗੀ ਦੁਬਾਰਾ ਸ਼ੁਰੂ ਹੋ ਸਕਦੀ ਹੈ, ਪਰ ਕਿਸੇ ਦੀ ਜਾਨ ਲੈ ਕੇ ਤੁਸੀਂ ਆਪਣੀ ਅਤੇ ਦੂਜਿਆਂ ਦੀ ਜ਼ਿੰਦਗੀ ਨਰਕ ਬਣਾ ਲੈਂਦੇ ਹੋ। ਮਾਪਿਆਂ ਨੂੰ ਆਪਣੀਆਂ ਧੀਆਂ ਨੂੰਹਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਪਰ ਕਦੇ-ਕਦੇ ਅੱਖਾਂ ਖੁੱਲ੍ਹੀਆਂ ਰੱਖਣੀਆਂ ਵੀ ਜ਼ਰੂਰੀ ਹਨ। ਮਾਡਰਨ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਇਨਸਾਨੀਅਤ ਭੁੱਲ ਜਾਈਏ। ਆਸ਼ਕੀ ਦਾ ਭੂਤ ਸਿਰਫ ਕੁਝ ਦਿਨਾਂ ਦਾ ਹੁੰਦਾ ਹੈ, ਪਰ ਉਸ ਦੇ ਨਤੀਜੇ ਪੂਰੀਆਂ ਨਸਲਾਂ ਨੂੰ ਭੁਗਤਣੇ ਪੈਂਦੇ ਹਨ। ਅੱਜ ਰੁਪਿੰਦਰ ਅਤੇ ਹਰਕਮਲ ਜੇਲ੍ਹ ਵਿੱਚ ਹਨ, ਪਰ ਕੀ ਉਹ ਗੁਰਵਿੰਦਰ ਨੂੰ ਵਾਪਸ ਲਿਆ ਸਕਦੇ ਹਨ? ਕੀ ਤੁਹਾਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਦਿਖਾਵੇ ਵਾਲੀ ਮਾਡਰਨ ਜ਼ਿੰਦਗੀ ਸਾਡੇ ਰਿਸ਼ਤਿਆਂ ਅਤੇ ਸਬਰ ਨੂੰ ਖਤਮ ਕਰ ਰਹੀ ਹੈ, ਜਾਂ ਫਿਰ ਕਸੂਰ ਸਿਰਫ ਇਨਸਾਨ ਦੀ ਆਪਣੀ ਘਟੀਆ ਸੋਚ ਦਾ ਹੈ? ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਲਿਖੋ। ਜੇਕਰ ਤੁਹਾਨੂੰ ਇਹ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਪਸੰਦ ਆਈ ਅਤੇ ਤੁਸੀਂ ਚਾਹੁੰਦੇ ਹੋ ਕਿ ਸਮਾਜ ਵਿੱਚ ਜਾਗਰੂਕਤਾ ਫੈਲੇ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ